ਲੋ ਬਾਈ, ਪਹੁੰਚ ਗਏ ਦੁਬਾਰਾ ਤੋਂ ਮੱਕੀ ਲੈ ਕੇ। ਕੱਲ੍ਹ ਦੇ ਬਲੌਗ ਦੇ ਵਿੱਚ ਦਿਖਾਇਆ ਸੀ ਵੀ ਅਚਾਰ ਪੈ ਰਿਹਾ ਤੇ ਅੱਜ ਆਹ ਦੇਖੋ ਬਾਈ, ਭਰਤਾ ਇਹਨਾਂ ਨੇ ਬਾਈਆਂ ਨੇ ਖੱਡਾ ਸਾਰਾ ਹੀ। ਤੇ ਉਹ ਬਾਈ ਆ ਰਿਹਾ ਪੁਰਾਣਾ ਫੋਰਡ ਬਾਈ, ਕੱਲ੍ਹ ਦਾ ਤੋ ਤੋਈਏ ਪਰ ਲੱਗਿਆ ਹੋਇਆ ਟਰੈਕਟਰ ਲਗਾਤਾਰ। ਲੋ ਬਾਈ, ਨਾਲ ਦੀ ਨਾਲ ਟਕਾਈ ਟੋਕਾ ਟੁੱਕ ਹੋ ਰਿਹਾ। ਆ ਲੋ ਬਾਈ, ਇੱਕਣਾ ਚੱਲ ਰਿਹਾ ਕੰਮ। ਚੱਲੀਏ। ਲੋ ਬਾਈ, ਹੁਕਮ ਹੋ ਗਿਆ ਸਾਹਮਣੇ ਤੇ, ਕਹਿੰਦਾ ਚਾਹ ਪੀ ਲਓ। ਚਾਹ ਦੇਖੋ ਬਾਈ, ਅਚਾਰ ਦੇ ਵਿੱਚ ਕੁੱਕੜੀ ਇੱਕਣਾ ਭਰੀ ਪਈ ਹੈ। ਤੇ ਉਹ ਸਾਹਮਣੇ ਬਾਈ ਫਾਰਮ ਹੈ। ਮਿਹਨਤੀ ਬੰਦੇ ਆ, ਚਲੋ ਬਾਬਾ ਸਾਰਿਆਂ ਦੀ ਮਿਹਨਤ ਨੂੰ ਫਲ ਪਾਵੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਬਾਈ, ਦੂਏ ਲੋ ਦੀ ਪਨੀਰੀ ਤੁਸੀਂ ਇੱਕ ਦੇਖਿਆ ਪਹਿਲਾਂ ਵੀ ਬੀਜ ਇੱਕ ਤਾਂ ਆਪਣਾ ਖਰਾਬ ਹੋ ਗਿਆ ਤਾਂ ਜਿਹੜੀ ਕਿਆਰੀ ਬੀਜਣੀ ਤੀ, ਤੇ ਆ ਬਾਈ ਦੁਬਾਰਾ ਕਰਿਆ ਤਿਆਰ। ਆਹ ਦੇਖ ਲਓ ਵੀਰੋ, ਉਹੀ ਵਿਧੀ ਆ। ਕਈ ਵੀਰਾਂ ਨੇ Comment ਵੀ ਕਰਿਆ ਵੀ ਥੱਲੇ ਪੱਲੀ ਵਿਛਾਈ ਵੀ ਤੀ, ਵੀ ਥੱਲੇ ਭਖਾਰਾ ਨਹੀਂ, ਉਹੀ ਵਿਧੀ ਚੱਲੀ। ਆ ਪਾਣੀ ਕਿਹਨੇ ਛੱਡਤਾ?
ਪਾਪੇ ਨੇ।
ਅੱਛਾ ਠੀਕ ਆ। ਤੇ ਵੀ ਜੰਮੀ ਨਹੀਂ ਤੁਹਾਡੀ ਤਾਂ ਸਹੀ, ਉਹੀ ਵਿਧੀ ਤੀ, ਦੁਬਾਰਾ ਉੱਕਣਾ ਹੀ ਦੱਬਿਆ, ਸਾਰਾ ਕੁਝ ਕਰਿਆ। ਉਹ ਬੀਜ ਦੇ ਵਿੱਚੇ ਤਾਂ ਜੀ ਵੀ ਫਰਕ ਬੀਜ ਖਰਾਬ ਆ। ਬੰਦਾ ਇੱਕ ਹੋਰ ਆਇਆ, ਤਿੰਨ ਬੰਦੇ। ਸਤਿ ਸ਼੍ਰੀ ਅਕਾਲ ਬੁਲਾ ਵੀ ਉਹ ਬੜੇ ਕੱਛੇ ਵਾਲੇ।
ਸਤਿ ਸ਼੍ਰੀ ਅਕਾਲ।
ਦਵਾ ਸਵਾਰ ਕੇ।
ਸਤਿ ਸ਼੍ਰੀ ਅਕਾਲ।
ਬੜੇ ਕੱਛੇ ਵਾਲਾ ਪੰਮੂ ਤੂੰ।
ਹਾਂ, ਇਹਨੂੰ ਵੀ ਦੇਣਾ ਕੱਖਾ। ਲੈ ਬਾਈ ਚੱਲ ਪਿਆ ਹੁਣ, ਜਿੰਦਾ ਵੀ ਲਿਆ ਹੋਣਾ।
ਇੱਧਰ ਨੱਕਾ ਦੇਖਿਆ, ਲੀਕ ਹੋਣ ਲੱਗ ਗਿਆ।
ਤਾਂ ਕੋਈ ਨਹੀਂ, ਕਰ ਦਿੰਦੇ ਇਹਨੂੰ ਵੀ ਲੋਟ। ਗਾਰਾ ਜਿਹਾ ਬਣਿਆ ਪਿਆ।
ਬਾਕੀ ਭਾਈ ਆ ਕਿਆਰੀ ਵਾਸਤੇ ਬੀਜ ਤਿਆਰ ਕਰਿਆ ਏ, ਹੁਣ ਇਹਦੀ ਵਾਰੀ ਆ ਕੇ ਬੀਜਣੇ ਦੀ। ਪਰ ਇਹ ਵੀ ਥੋੜਾ ਜਿਹਾ ਕੱਟੇ ਜੰਮਿਆ ਸਵਾ 34, ਸਿੱਧਾ ਸਿੱਧਾ ਦਿਖਦਾ ਹਲੇ। ਪੰਮ ਕਿਆ ਬੀਜਣਾ ਹੈ?
ਜੀਰੀ। ਜੀਰੀ।
ਜੀਰੀ ਕਿ ਪਨੀਰੀ?
ਯਾ ਜੀ।
ਪੀਰੀ।
ਪਨੀਰੀ। ਹੱਥ ਨਾ ਪਾ, ਰਹਿਣ ਦੇ, ਤੂੰ ਹੀ ਟੁੱਟ ਜੂਗੀ।
ਹਾਂ।
ਬਾਬਾ ਦਾ ਨਾਲ ਦੀ ਨਾਲ ਨਹਾ ਰਿਹਾ, ਚੱਲ ਰਿਹਾ ਕੰਮ ਉਹਦਾ ਪੂਰਾ।
ਹੱਥ ਨਹੀਂ ਲਾਈਦਾ।
ਠੀਕ ਹੈ, ਹਾਂਜੀ ਹਾਂ।
ਜਿੰਦਾ ਵੀ ਆ ਗਿਆ ਬਾਈ, ਝੋਲੀ ਵੀ ਆ ਗਈ।
ਉਹ ਆਹ ਰੱਸੀ ਤਾਂ ਤੋੜੀ ਆ ਆਹ
ਨਾ।
ਕਿ ਗੈਂ ਤੋੜ ਗਈ?
ਲੱਗਦਾ ਮੈਂ
ਗੈਂ ਤੋੜ ਗਈ।
ਉਹ ਆਪਣਾ ਪਰਲੀ ਸਾਈਡ ਵਾਲੀ ਲਿਆ।
ਉਹ ਨਹੀਂ ਬੰਨ ਹੁੰਦੀ, ਛੋਟੀ ਰਹਿ ਗਈ, ਮੈਂ ਦੇਖ ਲਈ।
ਹਾਂ
ਰਹਿਣ ਤੇ ਫੇਰ ਬੰਨੂਗੇ, ਰੱਸੀ ਹੋਰ ਆਉਣੀ ਇੱਕ ਲੋਟ ਨਹੀਂ ਆਉਂਦੀ ਹੈਗੀ।
ਅੱਛਾ, ਦੇਖ ਰਿਹਾ ਕਰ।
ਆਓ ਦੇਖ ਲਿਆ ਕਰਕੇ ਮੈਂ।
ਅੱਛਾ।
ਇਹ ਵੀ ਆ ਗਿਆ ਬਾਈ ਇੱਧਰ। ਕਿਹਨੂੰ ਬੁਲਾਉਣਾ? ਬਾਬਾ ਆ ਗਿਆ?
ਹਾਂ ਬਾਬਾ ਜੀ।
ਕਿੱਥੇ ਆ ਗਏ ਬਾਬਾ ਜੀ?
ਆ ਗਿਆ ਇੰਜੀਨੀਅਰ ਖੇਤੀ
ਬਾਬਾ ਨਹਾ ਕੇ ਆਇਆ ਬਾਈ ਪਾਣੀ 'ਚ। ਪਾਣੀ ਹੈ ਘੱਟ ਆ ਰਿਹਾ ਇੱਧਰ ਨੂੰ।
ਉਧਰ ਤਾਂ ਪਾਣੀ ਉਧਰ ਨੂੰ ਚੱਲਦਾ ਅੱਧਾ। ਠੀਕ ਆ, ਵਧੀਆ।
ਫੜ।
ਲੋ ਬਾਈ, ਆ ਗਏ ਸਾਡੇ ਪੁਰਾਣੇ ਇੰਜੀਨੀਅਰ ਜਿਨ੍ਹਾਂ ਨੇ ਲੇਜ਼ਰ ਕਰਨਾ ਖੇਤ
ਸਤਿ ਸ਼੍ਰੀ ਅਕਾਲ ਜੀ। ਚੱਲਦਾ ਕੰਮ।
ਹੈਂ। ਆਲੇ
ਪਾਣੀ ਭਰੇ ਤੇ ਆਉਣਾ, ਹਲੇ ਪਾਣੀ ਘੱਟ ਆ ਰਿਹਾ। ਛੱਡਿਆ ਮੈਂ ਲਾਈਟ ਲੂਟ ਦਾ ਵੀ ਨਹੀਂ ਪਤਾ ਭੱਜਣੇ ਦਾ।
ਛੱਡਿਆ ਕਰਿਆ ਮੜਾ ਜ਼ਿਆਦਾ ਕਰਿਆ।
ਜਨਰੇਟਰ ਲਾਉਣਾ ਪੈਣਾ ਨੂੰ।
ਹਾਂ ਬਈ, ਤੈਂ ਤਾਂ ਨਹੀਂ ਵੜਨਾ ਵਿੱਚ?
ਬਾਤ ਬਣਨਾ ਹੈ।
ਪੁੱਛ ਲੈ ਨਹੀਂ ਵੀ ਕਿ ਆਵਾਂ ਬਾਬੇ ਫਿਰ ਕਬੱਡੀ। ਨਹੀਂ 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 ਹੈਂ।
ਆਇਆ ਆਇਆ। ਆਇਆ ਵੀ ਘੁੰਮ
ਅੱਛਾ, ਇਹ ਲੈ ਬਾਈ, ਆ ਹੁਣ ਅਮੀਰੀ ਅਮੂਰੀ ਦੇਖਿਓ ਬਾਈ, ਜਿਹੜੀ ਸ਼ਰਟ ਦੀ ਕਿੱਕਣਾ ਤੇ ਪੜਦੇ। ਇਹ ਆ ਅੱਛਾ, ਲੈ ਭਾਈ ਕਰਦਾਰੀ ਦੇ ਬਾਬੇ ਦੀ। ਲਓ ਵੀ ਅਮਨ ਨੇ ਪਾਣੀ ਵੀ ਵਧਾ ਦੇਣਾ ਜੀ ਹੁਣ। ਮੱਕੇ ਦਾ ਇੱਧਰ ਪਾਣੀ ਦਾ ਜਦੇ ਪਤਾ ਲੱਗ ਜਾਣਾ। ਹਾਂ, ਵੱਧ ਗਿਆ ਪਾਣੀ। ਹੈਂ, ਹਾਂ, ਚਲ ਪਤਾ ਲੱਗ ਜਾਣਾ ਆਪਾਂ ਨੂੰ। ਇੱਧਰ ਆਪਾਂ ਨੇ ਉੱਚੀ ਓ ਰੱਖਣੀ ਹੈ ਵੀ ਪਾਣੀ ਨਿਕਲਦਾ ਹੋਵੇ ਇਹਦਾ।
ਹਾਂ ਠੀਕ ਹੈ। ਲੈ ਬਾਈ ਵਧ ਗਿਆ ਪਾਣੀ। ਹਾਂ ਮੋਟਰ ਚਲ ਕੋਈ ਨਹੀਂ, ਭਰ ਕੇ ਬੰਦ ਕਰਦੇ। ਹੁਣ ਪਾਣੀ ਘੱਟ ਆ ਉਧਰ ਨੂੰ, 10 ਦੀ ਬਜਾਏ 15 ਮਿੰਟ ਚੱਲ ਜੂਗੀ ਹੋਰ। ਆ ਜਾ ਵੀ।
ਹਾਂ ਸੋਨੂੰ ਵਧੀਆ ਪਾਣੀ।
ਹਾਂ ਵਧਿਆ ੜੀ ਪਾਣੀ ਹੈਂ। ਲੋ ਬਾਈ, ਬਾਕੀ ਦੂਈ ਪਨੀਰੀ ਵੀ ਦਿਖਾ ਦਿੰਦਾ ਤੁਹਾਨੂੰ। ਜਿੱਥੇ ਪਾਣੀ ਜਿਹਾ ਜ਼ਿਆਦਾ ਏ ਉੱਥੇ ਦਬਦੀ ਦਿਖਦੀ ਹੈ। ਆਹ ਦੇਖੋ, ਬਾਕੀ ਹੋਈ ਵਧੀਆ ਬਾਈ ਪਨੀਰੀ ਹਨ। ਇਹਦੇ 'ਚ ਵੀ ਉਹ ਰਾਜੂ ਬਾਈ ਦੀ ਪਨੀਰੀ ਦਾ ਨੱਕਾ ਵੀ ਖੁੱਲ੍ਹਾ ਹੈ, ਜਾਂ ਬੰਦ ਕਰ। ਹਾਂ ਉਹ ਦੇ ਕਰ ਦੇ ਬੰਦ।
ਨਹੀਂ ਬੀਜ ਦੇ ਦੋ।
ਚਲੋ ਬਾਈ।
ਚਾਚੇ।
ਆ ਜਾ ਪੰਮੂ ਓਏ, ਬਾਹਰ ਆ ਜਾ। ਭਰ ਗਿਆ ਕਿਆਰਾ ਬਾਈ ਐਨ, ਪਨੀਰੀ ਵਾਲਾ ਪਾਣੀ ਗਿਆ ਫੁੱਲ। ਬਾਕੀ ਬਾਈ 5 ਦਾ ਟਾਈਮ ਹੋ ਗਿਆ, ਲਾਈਟ ਪੂਰੀ ਐਨ।
ਅੰਨਾ ਪਾਣੀ ਹੋ ਗਿਆ। ਉਹ ਅੱਗੇ।
ਲਓ ਜੀ ਬਾਈ, ਰੇ ਵਾਲਾ ਕੰਮ ਚੱਲ ਪਿਆ, ਖਿੱਚ ਖਚਾਈ ਹੋ ਗਈ। ਉਹਤੇ ਬਾਅਦ ਮੈਂ ਬਾਪੂ ਪੱਧਰਾ ਜਿਹਾ ਮਾਰਨ ਲੱਗ ਗਿਆ। ਆ ਪੰਮੂ ਲਿਬੜ ਕੇ ਆ ਗਿਆ ਜੌਂਡੀਅਰ ਇੱਧਰ। ਕਿੱਥੇ ਲਿਬੜ ਗਿਆ ਆ?
ਉਸ ਪਾਣੀ ਤੇ।
ਪਾਣੀ 'ਚ। ਲੈ ਯਾਰ, ਖੜਾ ਹੋ ਕੇ ਦਿਖਾ ਕਿੰਨਾ ਕੁ ਲਿਬੜਿਆ। ਇਹ ਕਾਸ਼ਾ ਵੀ ਲਿਬੜ ਗਿਆ ਤੇਰਾ ਤਾਂ। ਚੱਲ ਕੁਰਸੀ 'ਤੇ ਨਹੀਂ ਬੈਠਣਾ ਹੁਣ, ਉੱਥੇ ਜਾ ਕੇ ਪੈਰ ਧੋ ਲੈ ਇੱਕ ਵਾਰ। ਲਿਬੜ ਗਿਆ, ਵਿੱਚ ਨਹੀਂ ਵੜੀਦਾ ਹੁੰਦਾ ਯਾਰ। ਕੱਦੂ ਕਰਿਆ ਬਾਈ ਜੌਂਡੀਅਰ ਵਿੱਚ ਵੜ ਕੇ।
ਆਸਾਨ ਆਸਾਨ ਉੱਥੇ ਬਾਇਆ ਹੈ।
ਕਿੱਥੇ ਵੜਿਆ ਤੂੰ?
ਉੱਥੇ ਮੈਚ।
ਵਿੱਚ ਘੁੰਮ ਕੇ ਆਇਆ। ਠੀਕ ਹੈ ਠੀਕ ਹੈ,
ਫੇ ਉਰੇ ਉਰੇ ਖਰਾਬ ਸੀ।
ਕੋਈ ਨਹੀਂ ਕੋਈ ਨਹੀਂ, ਠੀਕ ਹੈ ਠੀਕ ਹੈ। ਚੱਲ ਉੱਥੇ ਪੈਰ ਧੋ ਲੈ।
ਹੈ।
ਹੂੰ
ਤਾਂ ਫਿਰ।
ਦੇਦਾ ਪਾਣੀ ਨਹਾਉਣਾ ਤਾਂ।
ਗੰਦਾ ਪਾਣੀ ਹੈ ਆ ਤਾਂ ਹੋ ਗਏ, ਹੋ ਗਏ।
ਹਾਂ। ਅਸੀਂ ਅਜੀ ਦੀ ਥਾਂ ਤੇ ਦੀ ਦੀ ਦੀ
ਕੀ ਕਰਨਾ ਪੰਮੂ?
ਸਿੱਟਾ ਅੰਦਰ ਰਹਿਣਾ ਹੈ।
ਤੈਂ ਛਿੱਟਾ ਦੇਣਾ ਹੈ?
ਅੰਦਰ।
ਨਹੀਂ ਨਹੀਂ, ਤੈਨੂੰ ਨਹੀਂ ਦੇਣਾ ਹੁੰਦਾ,
ਉਹ ਨਹੀਂ, ਉਹਦਾ ਏ।
ਪਾਪਾ ਦਊਂਗਾ।
ਤੈਨੂੰ ਆਉਂਦੀ ਹੈ ਖੇਤੀ ਕਰਨੀ?
ਹਾਂ।
ਖੜ ਜਾ, ਬਾਲਟੀ ਨੂੰ ਕੀ ਹੱਥ ਪਾਉਂਦਾ ਯਾਰ।
ਦਾ।
ਹਟ ਜਾ, ਹਟ ਜਾ। ਚਾ ਗੇਰ ਦੇ ਚਾਰ ਦਾਣੇ ਫਿਰ।
ਲੈ ਹੁਣ ਤਾਂ ਦੇਖ ਕੇ ਹੱਥ ਬਾਲਟੀ 'ਚ ਲੈ ਜਾ, ਹੱਥ 'ਚ ਲੈ ਜਾ, ਬਾਲਟੀ ਨਾ ਚੱਕ।
ਹੱਥ 'ਚ ਲੈ ਜਾ, ਹੱਥ ਮਾ ਲੈ ਜਾ।
ਫੇਰ ਤੇ ਜਾ ਦਾਣੇ ਵਾਹਿਗੁਰੂ ਦਾ ਨਾਮ ਲੈ ਕੇ।
ਚੱਲ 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 ਲੈ ਜਾ
ਹਾਂ ਚਲੋ
ਜਾ।
ਜੈ ਮਾਤਾ ਦੀ।
ਜੈ ਮਾਤਾ ਦੀ ਹੈ। ਚੱਲ ਚੱਲ,
ਦੇਖਦਾ ਮੱਤਾ ਕਹਿੰਦਾ ਜੈ ਮਾਤਾ ਦੀ।
ਟੇਕਦਾ ਮੱਥਾ। ਜੈ ਮਾਤਾ ਦੀ ਕਹਿੰਦਾ।
ਚਲੋ ਬਾਈ, ਬੱਚੇ ਆ। ਲੋ ਬਾਈ, ਕਹਿੰਦੇ ਪਨੀਰੀ ਤੇ ਬਾਅਦ ਹੋ ਗਿਆ ਕੰਮ ਧਾਨਾਂ ਦਾ ਸ਼ੁਰੂ, ਤੇ ਅੱਜ ਲੱਗੀ ਆ ਬਾਈ ਰਾਉਂਡ ਅਪ ਵੱਜਣ ਵੱਟਾਂ ਪਰ। ਆਹ ਦੇਖੋ,
ਐ ਨਣਾ ਰਹਿਣੀ ਹੁਣ।
ਹਾਂ ਨਲਾ ਦੇ ਐਨ, ਕਰਦੇ ਤਸੱਲੀ ਇਹਦੀ ਪੂਰੀ। ਤੂੰ ਇੱਧਰ ਆ ਜਾ ਓਏ, ਇੱਧਰ ਆ ਸ਼ਕਤੀਮਾਨ। ਸਤਿ ਸ਼੍ਰੀ ਅਕਾਲ ਬੁਲਾ ਇੱਧਰ ਦੁਬਾਰਾ ਫਿਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਆ ਦੂਏ ਦਿਨ ਦੀ ਪਹਿਲਾਂ ਪਨੀਰੀ ਬੀਜੀ ਤੁਸੀਂ ਦੇਖਿਆ ਕੱਲ੍ਹ। ਲੈ ਚੱਲ ਪਿਆ ਕੰਮ। ਉਹ ਬਾਈ ਉੱਧਰ ਸਾਹਮਣੇ ਬਾਈ ਜਾ ਰਿਹਾ ਮੱਕੀ ਵੱਢਣ, ਵਿੱਕੀ ਬਾਈ ਰਾਂ ਦੇ। ਉਹ ਜਿਹੜੀ ਭੇਡਾਂ ਵਾਲੇ ਆਏ ਵੇ, ਉਹਦੇ ਭੇਡਾਂ ਬੈਠੀਆਂ। ਲੈ ਬਾਈ ਆ ਚੱਲ ਪਿਆ ਕੰਮ, ਤੇ ਆਹ ਕੱਖ ਤਾਂ ਜੀ ਵੱਟਾਂ ਪਰ ਹੋਈ ਜਾਂਦਾ। ਬਸ ਜਿੱਦਣ ਸੁੱਕ ਗਿਆ ਵੱਟ ਸਾਰੀ ਸਾਫ਼ ਕਰਕੇ ਜੀ ਦੁਬਾਰਾ ਚੱਕ ਦੇਣੇ ਫੱਟੇ ਇਹਦੇ। ਬਸ ਤਿਆਰੀ ਆ, ਖੇਤ ਵਾਹ ਹੋਏ ਪਏ ਆ। ਕਰ ਲਾ ਜਿੱਕਣਾ ਲੋਟ ਲੱਗਦਾ ਤੈਨੂੰ।